ਤੇ ਹੁਣ ਆਪਾਂ ਜਿੱਥੇ ਉੱਪਰ ਜਾ ਰਹੇ ਹਾਂ ਨਾ ਬਾਈ, ਤੇ ਇਸ ਕਿਲੇ ਦੀ ਜਿਹੜੀ ਖਾਸੀਅਤ ਹੈ, ਠੀਕ ਹੈ ਜੀ, ਦੁਨੀਆ ਦੀ ਸਭ ਤੋਂ ਵੱਡੀ ਤੋਪ ਹੈ ਉੱਥੇ ਉੱਪਰ, ਉੱਥੇ ਆਪਾਂ ਜਾ ਰਹੇ ਹਾਂ ਹੁਣ। ਦੁਨੀਆਂ ਦੀ ਸਭ ਤੋਂ ਵੱਡੀ ਤੋਪ, ਉਹ ਤੁਹਾਨੂੰ ਦਿਖਾਵਾਂਗੇ। ਇਹਨੂੰ ਆਪਾਂ ਤੋਪਾਂ ਦਾ ਭਾਪਾ ਵੀ ਕਹਿ ਸਕਦੇ ਆਂਗੇ, ਤੋਪ ਸਿੰਘ। ਦੇਖਦੇ ਆਂ ਬਈ ਸੁਰੰਗ 'ਚ ਜਾ ਕੇ ਕੀ ਗੱਲਬਾਤ ਹੈ। ਉਹਨਾਂ ਨੇ ਕਿਹਾ ਹੈਗਾ ਵੀ ਜ਼ਿਆਦਾ ਥੱਲੇ ਨਾ ਜਾਇਓ। ਇਹ ਆ ਬਾਈ ਸਨ ਪੁਆਇੰਟ, ਜਿਹੜਾ ਵੀ ਕਿਲੇ ਦਾ ਲਾਸਟ ਪੁਆਇੰਟ ਆ ਜਾਂਦਾਗਾ। ਤੇ ਇਹਦੇ ਵਿੱਚ ਦੀ ਮੈਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ ਸ਼ਹਿਰ ਦਾ ਵਿਊ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੈਪੁਰ ਦੇ ਵਿੱਚ ਸਾਡਾ ਹੈਗਾ ਜੀ ਤੀਜਾ ਦਿਨ। ਸਵੇਰ ਦੇ 8 ਵਜੇ ਹੈਗੇ। ਅਸੀਂ ਥੋੜਾ ਜਲਦੀ ਨਿਕਲ ਰਹੇ ਹਾਂ ਕਿਉਂਕਿ ਸਵੇਰੇ ਸਵੇਰੇ ਟ੍ਰੈਫਿਕ ਘੱਟ ਹੁੰਦੀ ਆ। ਹੁਣ ਅਸੀਂ ਜਾ ਰਹੇ ਹਾਂ ਜੀ ਐਂਬਰ Fort ਤੇ ਹਰਪਾਲ ਕਿਹੜਾ ਜੀ, ਇੱਕ JAIGARH Fort ਹੈਗਾ ਜੀ। ਦੋਨੇ ਕੋਲੇ ਕੋਲ ਹੀ ਹੈਗੇ। ਇੱਥੋਂ 12-13 ਕਿਲੋਮੀਟਰ ਪੈਂਦੇ ਹੈਗੇ। ਉੱਪਰ ਥੋੜਾ ਪਹਾੜ ਤੇ ਜਾਣਾ ਪੈਂਦਾ ਹੈਗਾ। ਉੱਥੇ ਬਹੁਤ ਵਧੀਆ ਲੋਕੇਸ਼ਨ ਹੈਗੀ ਤੇ ਵੀਡੀਓ ਦੇ ਨਾਲ ਰਹੋ ਤੁਸੀਂ, ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਉਹ ਚੀਜ਼। ਸਾਹਮਣੇ ਤੋਂ ਰਸਤਾ ਹੁੰਦਾ ਬਈ ਜਲ Mahal ਤੋਂ, ਜਲ Mahal ਤੋਂ ਸਿੱਧਾ ਹੀ ਆਹ ਚੜ੍ਹਾਈ ਚੜ੍ਹਨ ਲੱਗ ਜਾਂਦੀ ਹੈ ਐਂਬਰ Fort, ਠੀਕ ਹੈ ਜੀ, ਐਂਬਰ Fort ਵੱਲ ਨੂੰ। ਤੇ ਬੜੀ ਸੋਹਣੀ ਜਗ੍ਹਾ ਹੈਗੀ ਦੇਖਣ ਨੂੰ। ਤੇ ਕੇਰਾਂ ਚਾਹ ਪੀ ਲਈਏ ਬਾਈ ਤੋਂ, ਮਾੜਾ ਸਰੀਰ ਕੈੜਾ ਕਰ ਲਈਏ, ਫੇਰ ਹੀ ਵੀਡੀਓ ਵਧੀਆ ਬਣੂਗੀ ਮੁੰਡਿਓ। ਬਣ ਗਈ ਬਾਈ ਚਾਹ? 1 ਕਿਲੋਮੀਟਰ ਚੜ੍ਹਾਈ ਚੜ੍ਹ ਕੇ ਬਾਈ ਤੇ ਅਸੀਂ ਆ ਕਿਲਾ ਪਹੁੰਚ ਗਏ। ਤੇ ਕਿਲਾ ਪਹੁੰਚਦੇ ਹੀ ਤੁਹਾਨੂੰ, ਜੇ ਤੁਸੀਂ ਮੋਟਰਸਾਈਕਲ ਹੋ ਤਾਂ ਮੋਟਰਸਾਈਕਲ ਤੇ ਤਾਂ 20 ਰੁਪਏ ਦੀ ਪਰਚੀ ਲੱਗਦੀ ਹੈ ਪਾਰਕਿੰਗ ਦੀ, ਤੇ ਅੰਦਰ ਮੋਟਰਸਾਈਕਲ ਲੈਣਾ। ਗੱਡੀ ਗੁੱਡੀ ਆ ਤਾਂ ਉਹਨਾਂ ਦੀ 50 ਰੁਪਏ ਹੈਗੀ ਗੱਡੀ ਦੀ। ਸਭ ਤੋਂ ਪਹਿਲਾਂ ਆ ਗਏ ਜੀ ਅਸੀਂ ਨਾਹਰਗੜ੍ਹ ਕਿਲੇ 'ਚ, ਜਿਹਦੀ ਐਂਟਰੀ 10 ਵਜੇ ਹੋਈ ਆ। ਅਸੀਂ 9 ਵਜੇ ਪਹੁੰਚ ਗਏ ਸੀ, ਪਰ ਇਹ ਓਪਨ 9 ਵਜੇ ਹੋਇਆ, 10 ਵਜੇ ਹੋਇਆ ਸੌਰੀ। ਤੇ ਅੰਦਰ ਚੱਲਦੇ ਆ, ਟਿਕਟ ਪੁੱਛਦੇ ਆ ਕਿੰਨੀ ਹੈਗੀ। ਤਿੰਨ ਕਿਲੇ ਆ ਬਾਈ ਇੱਥੋਂ ਦੇ ਜਿਹੜੇ ਸ਼ਹਿਰ ਤੋਂ, ਜੈਪੁਰ ਸ਼ਹਿਰ ਤੋਂ 10 ਕੁ ਕਿਲੋਮੀਟਰ ਸਾਈਡ ਤੇ ਰਹਿ ਜਾਂਦੇ ਆ ਉੱਪਰ ਪਹਾੜ ਤੇ। ਤੇ ਆਪਾਂ ਤਿੰਨੋਂ ਕਿਲੇ ਘੁੰਮਾਂਗੇ, ਠੀਕ ਹੈ ਜੀ। ਤੁਸੀਂ ਦੇਖਿਓ, ਤਿੰਨੇ ਕਿਲੇ ਆਪਾਂ ਪੂਰੀ ਚੰਗੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ। ਟਿਕਟ ਬਾਈ ਸਾਨੂੰ ਇੱਥੇ ਵੀ ਸੇਮ ਹੀ ਪਈ ਆ, ਇੱਕ ਜਾਣੇ ਦੀ 52 ਰੁਪਏ, ਦੋ ਜਾਣੇ ਦੀ 104 ਰੁਪਏ। ਜਿੱਥੇ ਜਿੱਥੇ ਵੀ ਘੁੰਮੇ ਆ ਹਜੇ ਤੱਕ ਇੰਨੀ ਕੁ ਟਿਕਟ ਹੀ ਹੈਗੀ। ਤੇ ਆਹ ਦੇਖ ਲਓ ਮੇਨ ਗੇਟ, ਅੰਦਰ ਚੱਲਦੇ ਆ, ਐਂਟਰੀ ਤੇ ਟਿਕਟ ਬਾਈ ਨੂੰ ਦਿਖਾਉਣੀ ਪਊਗੀ। 2 ਮਿੰਟ। Thank you sir. ਆਹ ਦੇਖੋ ਬਾਈ ਸਾਹਮਣੇ ਇੱਕ ਸਾਡੇ ਕਮਰੇ ਜਿੱਡਾ ਸੰਦੂਕ ਹੈਗਾ, ਬਹੁਤ ਵੱਡਾ ਗਾ, ਪਤਾ ਨਹੀਂ ਕੀ ਰੱਖਦੇ ਹੋਣਗੇ। ਜਿੰਦਾ ਵੀ ਹੈਗਾ ਤੇ ਨਾਲ ਉਹਦੇ ਚਾਬੀ ਵੀ ਟੰਗੀ ਹੋਈ ਹੈਗੀ। ਇਹ ਉਸ ਟਾਈਮ ਦਾ ਹੀ ਪੁਰਾਣਾ ਗਾ। ਜੈਪੁਰ ਵੈਕਸ ਮਿਊਜ਼ੀਅਮ ਲਿਖਿਆ ਹੋਇਆ ਇਹਦੇ ਤੇ। ਵਿੱਚ ਤਾਂ ਪਤਾ ਨਹੀਂ ਕੁਝ ਹੋਊਗਾ ਕਿ ਨਾ ਹੋਊਗਾ, ਕੀ ਹੈਗਾ ਕੀ ਨਹੀਂ ਹੈਗਾ। ਤੇ ਇਹ ਵੀ ਮਤਲਬ ਇਹ ਕਿਲਾ ਹੈਗਾ ਜਿਹੜਾ 900 ਸਾਲ ਪੁਰਾਣਾ ਕਿਲੇ ਹੈ ਇਹ। ਤੇ ਇਹ ਸਾਰਾ ਸਮਾਨ ਉਦਾਂ ਹੀ ਪਿਆ ਗਾ। ਆਹ ਦੇਖੋ ਸਾਰਾ। ਹੈਂ, ਮੈਨੂੰ ਕੀ ਪਤਾ, ਮੈਂ ਕਿਹੜਾ ਬਣਾ ਕੇ ਗਿਆ ਸੀ ਕਿ ਮਿਸਤਰੀ ਨਾਲ ਲੱਗਿਆ ਸੀਗਾ।
ਤੇ ਹੁਣ ਤੂੰ ਫਿਰ ਗਾਈਡੈਂਸ ਕੀ ਦਿੱਤੀ ਹੈ?
ਗਾਈਡੈਂਸ ਦੱਸੀ ਤਾਂ ਹੈ ਨਾ, ਸੰਦੂਕ ਆਗਾ। ਇਹ ਹੈਗੀ ਆ ਜੀ ਬਾਵੜੀ, ਜਿਹੜਾ ਇਹਦਾ ਇੱਥੇ ਨਾਂ ਲਿਖਿਆ ਹੋਇਆ ਬਾਵੜੀ ਆ, ਜਿਵੇਂ ਆਪਣੇ ਪਿੰਡਾਂ 'ਚ ਛੱਪੜ ਕਹਿੰਦੇ ਆ। ਇਹਨੂੰ ਉਹਨਾਂ ਟਾਈਮਾਂ 'ਚ ਬਣਾਇਆ ਗਿਆ ਸੀ ਪਾਣੀ ਨੂੰ ਇਕੱਠਾ ਕਰਨ ਵਾਸਤੇ। ਜਦੋਂ ਮਤਲਬ ਮੀਂਹ ਪੈਂਦਾ ਹਨਾ, ਪਹਾੜਾਂ ਦੇ ਉੱਪਰ ਮੀਂਹ ਪੈਂਦਾ ਸੀ, ਤਾਂ ਆਹ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ, ਇੱਥੋਂ ਦੀ ਪਾਣੀ ਜਾਂਦਾ ਤੇ ਇਹਦੇ ਵਿੱਚ ਪਾਣੀ ਜਾਂਦਾ। ਉਹ ਉੱਥੇ ਬਾਈ ਮੈਂ ਥੋੜਾ ਜ਼ੂਮ ਕਰਕੇ ਦਿਖਾਉਣਾ, ਉਹ ਜਿਹੜੇ ਆਲੇ ਜਿਹੇ ਬਣੇ ਹੋਏ ਨਾ ਮੂਹਰੇ ਛੋਟੇ, ਉਹ ਕੰਧ 'ਚ ਆ, ਠੀਕ ਆ, ਉਹਨਾਂ ਵਿੱਚ ਦੀ ਪਾਣੀ ਪਾਈਪਾਂ ਲੱਗੀਆਂ ਹੋਈਆਂ, ਪਾਣੀ ਅੰਦਰ ਆਉਂਦਾ। ਤੇ ਕਹਿੰਦੇ ਮੂਹਰੇ ਜਾਲੀਆਂ ਵੀ ਲੱਗੀਆਂ ਹੋਈਆਂ ਸੀ ਤੇ ਪਾਣੀ ਸਾਫ਼ ਹੋ ਕੇ ਅੰਦਰ ਆਉਂਦਾ ਸੀ। ਵੈਸੇ ਹੁਣ ਤਾਂ ਇਹ 'ਚ ਕਾਫੀ ਕੂੜਾ ਕਾੜਾ ਫਿਰਦਾ ਗਾ, ਵੀ ਉਹਨਾਂ ਟਾਈਮਾਂ ਦੀ ਇਹ ਬਣੀ ਹੋਈ ਹੈਗੀ ਪਾਣੀ ਇਕੱਠਾ ਕਰਨ ਵਾਸਤੇ ਬਾਵੜੀ। ਇਹ ਬਾਈ ਜਿਹੜਾ ਅੱਗੇ ਰਾਹ ਜਾਂਦਾ ਗਾ, ਇਹ ਜਾਂਦਾ ਸਨ ਪੁਆਇੰਟ ਨੂੰ, ਤੇ ਜਾ ਕੇ ਦੇਖਦੇ ਹਾਂ ਆਪਾਂ ਕੀ ਹੈਗਾ ਸਨ ਪੁਆਇੰਟ। ਇਹ ਆ ਬਾਈ ਸਨ ਪੁਆਇੰਟ, ਜਿਹੜਾ ਵੀ ਕਿਲੇ ਦਾ ਲਾਸਟ ਪੁਆਇੰਟ ਆ ਜਾਂਦਾ ਗਾ। ਤੇ ਇਹਦੇ ਵਿੱਚ ਦੀ ਮੈਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ ਸ਼ਹਿਰ ਦਾ ਵਿਊ। ਦੇਖੋ ਬਾਈ। ਇਹ ਬਈ ਉਸ ਟਾਈਮ ਦੇ ਰਾਜੇ ਦਾ, ਜਿਹੜਾ ਇੱਥੋਂ ਦਾ ਮਹਾਰਾਜਾ ਹੋਊਗਾ, ਠੀਕ ਆ, ਉਹਦਾ ਮੇਨ ਦਰਬਾਰ ਆ ਗਿਆ। ਦੋ ਮੰਜ਼ਲਾ ਹੈਗਾ ਤੇ ਬਾਹਰ ਚਾਂ ਤੋਪਾਂ ਖੜੀਆਂ। ਤੇ ਥੋੜਾ ਜਿਹਾ ਆਪਾਂ ਅੰਦਰ ਵੀ ਚੈੱਕ ਕਰ ਹੀ ਆਈਏ ਜਾ ਕੇ ਹੁਣ। ਅੰਦਰ ਬਈ ਆਹ ਸ਼ੀਸ਼ੇ ਲੱਗੇ ਹੋਏ ਹੈਗੇ, ਠੀਕ ਆ, ਜਿੱਥੇ ਤੁਸੀਂ ਫੋਟੋ ਵਗੈਰਾ ਕਰ ਸਕਦੇ ਹੋਗੇ ਤੇ ਜਿਹਦੇ ਵਿੱਚ ਖੜ ਕੇ ਨਾ ਪਿਛਲਾ ਆਸੇ-ਪਾਸੇ ਵਾਲਾ ਸਾਰਾ ਵਿਊ ਆਉਂਦਾ ਜੇ ਸ਼ੀਸ਼ੇ ਦੇ ਆਪਾਂ ਅੱਗੇ ਖੜਦੇ ਆਂਗੇ ਤਾਂ। ਅੰਦਰੋਂ ਬਈ ਜਿਹੜਾ Mahal ਆ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ ਹੈਗਾ। ਸਭ ਕੁਝ ਉਦਾਂ ਹੀ ਪੁਰਾਣਾ ਗਾ, ਕੁਝ ਨਵਾਂ ਕੁਝ ਵੀ ਨਹੀਂ ਹੈਗਾ। ਆ ਗੇਟ ਗੂਟ ਦੇਖੋ ਤੁਸੀਂ, ਸਭ ਕੁਝ ਉਦਾਂ ਹੀ ਆ ਪੁਰਾਣਾ। ਅੰਦਰੋਂ ਆ ਵੀ ਦਿਖਾ ਦਿੰਦਾ ਤੁਹਾਨੂੰ, ਆਹ ਦੇਖੋ, ਠੀਕ ਹੈ ਜੀ। ਇਹ ਉੱਪਰ ਜਾਣ ਦਾ ਰਸਤਾ ਹੈਗਾ ਤੇ ਉੱਪਰ ਵੀ ਆਪਾਂ ਜਾ ਆਉਣੇ ਆਗੇ, ਕੁਛ ਰਹਿ ਨਾ ਜਾਵੇ। ਉੱਪਰ ਆ ਕੇ ਇੱਕ ਸਾਹਮਣੇ ਬਈ ਉਹ ਬਿਲਡਿੰਗ ਆ ਤੇ ਇਸ ਤੋਂ ਉੱਪਰ ਵੀ ਜਾਇਆ ਜਾਂਦਾ ਗਾ। ਇਸ ਤੋਂ ਉੱਪਰ ਜਾਣ ਦਾ ਆਹ ਰਸਤਾ ਆ। ਪੌੜੀਆਂ ਦੇਖੋ ਤੁਸੀਂ, ਜਮਾ ਇੱਕ ਬੰਦੇ ਦੇ ਲੰਘਣ ਜੋਗੀ ਥਾਂ ਹੀ ਆ ਬਸ, ਪਤਲੇ ਜਿਹੇ ਬੰਦੇ ਦੀ। ਹੁਣ ਆ ਗਏ ਜੀ ਆਪਾਂ ਕਿਲੇ ਦੇ ਬਿਲਕੁਲ ਉੱਪਰ, ਜਮਾ ਟੌਪ ਤੇ ਆ ਗਏ ਤੇ ਇੱਥੋਂ ਵੀ ਸ਼ਹਿਰ ਆਸੇ-ਪਾਸੇ ਸਭ ਕੁਝ ਦਿਖਦਾਗਾ, ਸਾਰਾ ਕੁਝ ਦਿਖਦਾਗਾ। ਆਹ ਦੇਖੋ, ਥੱਲਿਓਂ ਵਿਊ ਦਿਖਾਵਾਂ ਤੁਹਾਨੂੰ।
ਆ ਉੱਪਰ ਹੋਰ ਫਿਰਦੇ ਹੈਗੇ। ਬਸ ਇੱਕ ਉਹੀ ਟਿਕਟ ਤੇ ਆਪਾਂ ਇੰਨਾ ਸਾਰਾ ਕੁਝ ਦੇਖ ਸਕਦੇ ਹੈਗੇ। ਹੁਣ ਅਸੀਂ ਆ ਗਏ ਜੀ ਦੂਸਰੇ ਕਿਲੇ 'ਚ, ਜਿਹਦਾ ਨਾਂ ਹੈਗਾ JAIGARH KILLA, ਠੀਕ ਹੈ ਜੀ। ਤੇ ਇਹਦੀ ਟਿਕਟ ਹੈਗੀ ਹੈ 150 ਰੁਪਏ ਟਿਕਟ ਆ ਇੱਕ ਜਣੇ ਦੀ। ਸਾਡੀ ਦੋ ਜਣਿਆਂ ਦੀ 300 ਰੁਪਏ ਟਿਕਟ ਲੱਗੀ ਹੈ ਤੇ 20 ਰੁਪਏ ਮੋਟਰਸਾਈਕਲ ਦੀ ਪਾਰਕਿੰਗ ਦੇ ਲੱਗੇ ਹੈਗੇ। ਪਹਿਲਾ ਗੇਟ ਉਹ ਆਉਂਦਾ ਜੀ ਅੱਗੇ ਵਾਲਾ, ਤੇ ਆਹ ਸੈਕੰਡ ਗੇਟ ਆ, ਤੇ ਤੀਜਾ ਗੇਟ ਆਹ ਗਾ, ਜਿੱਥੋਂ ਦੀ ਇਹ Mahal 'ਚ ਐਂਟਰੀ ਹੁੰਦੀ ਹੈਗੀ, ਕਿਲੇ 'ਚ ਐਂਟਰੀ ਹੁੰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। JAIGARH KILLA ਬਾਈ ਇਹ 1000 ਸਾਲ ਪੁਰਾਣਾ ਗਾ। ਤੇ ਬਾਈ ਜਿਹੜੀ ਇਹਦੀ ਨੀਂਹ ਰੱਖੀ ਸੀਗੀ ਹਰਪਾਲ, ਉਹ ਕੀ ਸੀ ਉਹਦਾ ਨਾਂ?
ਕਾਈਕਲ ਦੇਵ।
ਕਾਈਕਲ ਦੇਵ ਹਨਾ, ਮੈਂ ਭੁੱਲ ਜਾਂਦਾ ਗਾ ਥੋੜਾ ਜਿਹਾ, ਨਾਂ ਹੀ ਇਹੋ ਜਿਹੇ ਹੈਗੇ, ਪੁਰਾਣੇ ਨਾਂ ਹੀ ਇਹੋ ਜਿਹੇ ਆ।
ਤੇ ਜਿਹਨੇ ਇਹਨੂੰ ਕੰਪਲੀਟ।
ਤੇ ਬਾਅਦ ਚ ਜਿਹਨੇ ਕੰਪਲੀਟ ਕੀਤਾ ਸੀ ਉਹ ਸੀਗਾ ਮਹਾਰਾਜਾ ਜੈ ਸਿੰਘ। ਜੈ ਸਿੰਘ, ਜੈ ਸਿੰਘ ਕਿ ਸਵਾਈ ਸਿੰਘ?
ਸਵਾਈ ਜੈ ਸਵਾਈ ਜੈ ਸਿੰਘ।
ਸਵਾਈ ਜੈ ਸਿੰਘ। ਤੇ ਹੁਣ ਆਪਾਂ ਜਿੱਥੇ ਉੱਪਰ ਜਾ ਰਹੇ ਹਾਂ ਨਾ ਬਾਈ, ਤੇ ਇਸ ਕਿਲੇ ਦੀ ਜਿਹੜੀ ਖਾਸੀਅਤ ਹੈ, ਠੀਕ ਹੈ ਜੀ, ਦੁਨੀਆ ਦੀ ਸਭ ਤੋਂ ਵੱਡੀ ਤੋਪ ਹੈ ਉੱਥੇ ਉੱਪਰ, ਉੱਥੇ ਆਪਾਂ ਜਾ ਰਹੇ ਹਾਂ ਹੁਣ। ਦੁਨੀਆ ਦੀ ਸਭ ਤੋਂ ਵੱਡੀ ਤੋਪ ਉਹ ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਇਹ ਕਿਲਾ ਜਿਹੜਾ ਹੈਗਾ ਬਾਈ ਸੈਨਿਕਾਂ ਵਾਸਤੇ ਬਣਾਇਆ ਗਿਆ ਸੀਗਾ। ਆ ਇੱਧਰ ਨਾ ਡਿੱਗ ਪਈ ਹਰਪਾਲ, ਆ ਜਾ, ਪੁੱਠੇ ਪੰਗੇ ਨਾ ਲੈ। ਗੱਡੀਆਂ ਬਾਈ ਬਿਲਕੁਲ ਉੱਪਰ ਆ ਜਾਂਦੀਆਂ ਇੱਥੇ ਜਮਾਂ, ਉੱਪਰ ਲਿਆਉਣ ਦੇ ਦਿੰਦੇ ਆ ਗੱਡੀਆਂ। ਆਹ ਦੇਖ ਲਓ ਸਾਰੀਆਂ ਗੱਡੀਆਂ ਖੜੀਆਂ। ਪਹੁੰਚ ਗਏ ਬਾਈ। ਲਓ ਬਾਈ, ਇਹ ਆ ਜੀ ਦੁਨੀਆ ਦੀ ਸਭ ਤੋਂ ਵੱਡੀ ਤੋਪ। ਤੁਸੀਂ ਵੀ ਦੇਖੋ ਜੀ ਦੁਨੀਆ ਦੀ ਸਭ ਤੋਂ ਵੱਡੀ ਤੋਪ। ਚੱਕੇ ਦੇਖੋ ਜੀ ਇਹਦੇ ਟਾਇਰ, ਕਪੈਨ ਕਪੂਨ ਨੂੰ ਕਿਤੇ ਜ਼ਿਆਦਾ ਹਨਾ, ਬਾਹਲੇ ਵੱਡੇ ਚੱਕੇ ਆ ਬਾਈ। ਆਪਣੇ ਜੇ ਘਰ ਕੋਲੇ ਲਾਈ ਹੋਵੇ ਤਾਂ ਛੱਤ ਨਾ ਕਿਹੜਾ ਨਾਂ ਲੱਗ ਜਾਣ ਇਹ। ਤੇ ਇਹਦਾ ਨਾਂ ਹੈਗਾ ਬਾਈ ਜਵਾਨ ਤੋਪ। ਜਿਹੜਾ ਇਹਦਾ ਨਾਂ ਰੱਖਿਆ ਗਿਆ ਨਾ ਬਾਈ, ਉਹ ਜਿਹੜੇ ਰਾਜੇ ਨੇ ਕੰਪਲੀਟ ਕੀਤਾ ਸੀ, ਕੀ ਸੀ ਨਾ, ਸਵਾਈ ਜੈ ਸਿੰਘ, ਸਵਾਈ ਜੈ ਸਿੰਘ, ਉਹਦੇ ਨਾਂ ਤੋਂ ਹੀ ਸਾਰੇ ਨਾਂ ਰੱਖੇ ਹੋਏ ਆ। ਜੈਪੁਰ ਹੋ ਗਿਆ ਹਨਾ, ਜੈਵਾਨ ਤੋਪ ਹਨਾ। ਆਹ ਦੇਖੋ ਬਾਈ ਕਿੱਡੀ ਵੱਡੀ ਤੋਪ ਆ। ਹਰਪਾਲ ਛੇਤੀ ਘਰੇ ਪਹੁੰਚਣਾਗਾ ਬਠਿੰਡੇ, ਹੈਂ? ਆ ਜਾ, ਉਹਦੇ ਤੇ ਤੈਨੂੰ ਮੂਹਰੇ ਮੂੰਹ ਜੇ ਚ ਵਾੜ ਦਿੰਦਾਗਾ, ਸਿੱਧੀ ਬਠਿੰਡੇ ਲਾ ਦੂ ਇਹ। ਹਾਂ, ਦੇਖੀ ਜਾਂਦਾ ਖੇਡਦਾ ਬੱਦਲਾਂ ਦੇ ਵਿੱਚ ਦੀ।
ਜਿਹੜੇ ਹਿਸਾਬ ਨਾਲ ਵੱਡੀ ਆ ਬਠਿੰਡਾ ਟਪਾ ਨਾ ਦੇਵੇ ਕਿਤੇ ਅੱਗੇ।
ਹਾਂ ਹਰਪਾਲ ਦਾ ਘੋੜਾ ਘੂੜਾ ਕਿੱਥੇ ਲੱਗਾ ਯਾਰ? ਚਲਦੀ ਚੁਲਦੀ ਕਿਵੇਂ ਹੋਊਗੀ ਯਾਰ? ਹੈਂ, ਸਮਝੋ ਬਾਹਰ ਦੀਆਂ ਗੱਲਾਂ ਆਈਆਂ।
ਇਹਨਾਂ ਦੇ ਘੋੜੇ ਨਹੀਂ ਹੁੰਦੇ, ਇਹਨਾਂ ਦੇ ਉਹ ਹੁੰਦੇ ਆ ਗਰਾਰੀ, ਗਰਾਰੀਆਂ ਹੁੰਦੀਆਂ ਇਹਨਾਂ ਦੀਆਂ।
ਹਾਂ, ਅੱਗ ਜੀ ਲਾਉਣੀ ਪੈਂਦੀ ਆ। ਅੱਛਾ, ਤੂੰ ਤਾਂ ਜਿਵੇਂ ਉਦੋਂ ਬਣਾ ਕੇ ਆਇਆ ਹੁੰਨਾ ਗਾ, ਐਂ ਦੱਸਦਾ ਗਰਾਰੀਆਂ ਹੁੰਦੀਆਂ ਇਹਨਾਂ ਦੀਆਂ।
ਸੱਤ ਲੜਾਈਆਂ ਲੜੇ, ਤੈਨੂੰ ਪਤਾ।
ਸੱਤਵੀਂ ਕਲਾਸ 'ਚ 7 ਲੜਾਈਆਂ ਲੜੀਆਂ ਬਈ ਨੇ। ਆਹ ਦੇਖੋ ਜੀ
ਪਹਿਲੀ ਕਲਾਸ ਵਿੱਚ ਪਹਿਲੀ ਲੜਾਈ ਲੜੀ ਸੀ।
ਸਭ ਤੋਂ ਵੱਡੀ ਤੋਪ। ਇਹਨੂੰ ਆਪਾਂ ਤੋਪਾਂ ਦਾ ਪਾਪਾ ਵੀ ਕਹਿ ਸਕਦੇ ਆਂਗੇ, ਤੋਪ ਸਿੰਘ। ਇਹ ਕਿਲਾ ਬਾਈ ਬਹੁਤ ਉਚਾਈ ਤੇ ਹੈਗਾ। ਤੇ ਆਹ ਦੇਖੋ, ਦੇਖਣ ਨੂੰ ਐਂ ਲੱਗਦਾ ਜਿਵੇਂ ਮਨਾਲੀ ਆਪਾਂ ਕਿਤੇ ਸ਼ਿਮਲੇ ਫਿਰਦੇ ਹੁੰਦੇ ਆ ਨਾ, ਉਵੇਂ ਦਾ ਮਾਹੌਲ ਆ। ਮੌਸਮ ਪੂਰਾ ਠੰਡਾ ਹੈਗਾ। ਤੇ ਇੱਧਰ ਜਵਾਨ ਤੋਪ ਖੜੀ ਆ, ਜਵਾਨ ਹਰਪਾਲ। ਤੇ ਅਸੀਂ ਆਏ ਸੀ ਬਾਈ ਉਧਰ ਦੀ, ਤੇ ਹੁਣ ਜਾ ਰਹੇ ਆ ਆਹ ਰਸਤੇ। ਇਹ ਤੁਹਾਨੂੰ ਰਸਤਾ ਵੀ ਦਿਖਾਉਣੇ ਹੈਗੇ ਕਿਸ ਤਰ੍ਹਾਂ ਦਾ ਹੈਗਾ।
ਰਸਤੇ ਦੀ ਥੱਲੇ ਦੀ ਬਈ ਆਪਾਂ ਉਹ ਉੱਪਰ ਤੋਪ ਦੇਖ ਕੇ ਆਏ ਆ ਉੱਥੇ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਆ। ਤੇ ਇਹ ਰਸਤੇ ਤੇ ਹੁਣ ਆਪਾਂ ਇੱਧਰ ਉੱਪਰ ਜਾ ਰਹੇ ਆ, ਉਹ ਉਧਰ ਸਿਰੇ ਤੇ। ਇਹ ਬਈ ਆ ਕਿਲੇ 'ਚ ਬਣੀ ਹੋਈ ਹੈਗੀ ਤੇ ਇਹਦੇ ਉੱਪਰ ਜਾਣ ਵਾਸਤੇ ਆ ਰਾਹ ਵੀ ਹੈਗਾ, ਤੇ ਪਰ ਹੁਣ ਇਹ ਰਾਹ ਬੰਦ ਕੀਤਾ ਹੋਇਆ ਹੈਗਾ।
ਡਲਾ ਚ ਕੀ ਡਲਾ?
ਕਿਉਂ ਡਲਾ ਚੱਕ ਕੀ ਕਰਨਾ, ਜਿੰਦਾ ਤੋੜਨਾ? ਇਹ ਆਪਾਂ ਨੂੰ ਤੋੜ ਦੇਣਗੇ। ਅੰਦਰ ਐਂ ਲੱਗਦਾ ਨਾ ਕੋਈ ਪੱਖਾ ਚੱਲੀ ਜਾਂਦਾ ਹੁੰਦਾ, ਆਵਾਜ਼ ਚੱਲੀ ਜਾਂਦੀ ਹੈ ਨਾ, ਸੁਣੀ ਜਾਂਦੀ ਆ। ਉੱਤੋਂ
ਏਸੀ ਨਾ ਲਾਇਆ ਹੋਵੇ ਇੱਥੇ।
ਦੀ ਗੇੜਾ ਦੇਣਾਗਾ।
ਹਾਂ,
ਚੱਲ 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 ਮੇਰੇ ਮਿੱਠੇ।
ਸੱਚੀ ਏਸੀ ਲਾਇਆ ਹੋਇਆ।
ਓਏ ਤਾਂ ਯਾਰ ਮੈਨੂੰ ਉਹ ਲੱਗਦਾ ਯਾਰ ਆਹ ਟਾਵਰ ਟੂਵਰ ਜੇ ਟੰਗੇ ਪਏ ਹਨਾ, ਕਿ ਤਾਂ ਬਾਅਦ ਚ, ਪਰ ਬਾਅਦ ਚ ਲਾਏਗਾ ਹੋਣਗੀਆਂ, ਹੁਣ ਲਾਇਆ ਹੋਊ ਇਹਦਾ ਸਿਸਟਮ।
ਉਹ ਪਹਿਲਾਂ ਇੱਥੇ ਰੇਂਜ ਨਹੀਂ ਆਉਂਦੀ ਸੀਗੀ।
ਹਾਂ, ਕਿਲੇ ਦਾ ਬਾਈ ਤੁਸੀਂ ਬਿਲਕੁਲ ਉੱਪਰ ਤੋਂ ਵਿਊ ਵੀ ਦੇਖ ਲਓ, ਬੜਾ ਘੈਂਟ ਆਉਂਦਾਗਾ। ਮੌਸਮ ਵੀ ਘੈਂਟ ਆ ਤੇ ਕਿਲਾ ਵੀ ਬੜਾ ਘੈਂਟ ਆ ਇਹ। ਤੇ ਹੁਣ ਹਰਪਾਲ ਆਪਣਾ ਉਹ ਤੀਜਾ ਕਿਲਾ ਹੋਰ ਰਹਿ ਗਿਆ ਹਨਾ, ਉਹ ਸਾਹਮਣੇ ਦਿਖਦਾ ਜਿਹੜਾ।
ਇਹਦੇ ਥੱਲੋਂ ਦੀ ਰਾਹ ਜਾਂਦਾ ਉਸ ਕਿਲੇ ਨੂੰ।
ਹਾਂ, ਉਹ ਰਾਹ ਵੀ ਬਈ ਬਣੇ ਹੋਏ ਹੈਗੇ, ਤਿੰਨਾਂ ਕਿਲਿਆਂ ਨੂੰ ਰਾਹ ਜਾਂਦੇ ਹੈਗੇ। ਉਹ ਆ ਕਿਲਾ ਕਿ ਇਹ ਆ ਕਿਲਾ?
ਆ ਵੀ ਕਿਲਾ ਗਾ ਤੇ ਉਹ ਦੂਸਰਾ ਹੋਊਗਾ।
ਹਾਂ, ਰਾਹ ਤਿੰਨਾਂ ਨੂੰ ਉਧਰੋਂ ਉਧਰ ਵੀ ਜਾਂਦਾ ਗਾ ਰਾਹ ਹਨਾ।
ਹਾਂ,
ਇਹ ਕਿਲਿਆਂ ਦੀ ਬਾਈ ਇਹ ਖਾਸੀਅਤ ਹੈਗੀ, ਤੇ ਜਾਣੇ ਹੋਰ ਰਾਹਗੇ ਤੇ ਆਉਂਦੇ ਹੋਰ ਰਾਹਗੇ। ਆ ਉੱਥੇ ਹੀ ਜਾਂਦਾ ਮੋੜ ਕੋੜ, ਪਰ ਜਾਂਦੇ ਕਿਸੇ ਹੋਰ ਰਾਹ ਹੁੰਦੇ ਹੈਗੇ ਤੇ ਆ ਕਿਸੇ ਹੋਰ ਰਾਹ ਜਾਂਦੇ ਹੈਗੇ। ਇਧਰੋਂ ਅੱਗੇ ਬਾਈ ਆਪਾਂ ਇੱਧਰ ਚੱਲਦੇ ਆਂਗੇ। ਇੱਧਰ ਪਤਾ ਨਹੀਂ ਕੀ ਹੈ, ਇੱਕ ਤਾਂ ਕਿਲੇ ਹੈ ਵਾਲੇ ਵੱਡੇ ਹੈਗੇ, ਪਤਾ ਹੀ ਨਹੀਂ ਲੱਗਦਾ ਕਿੱਧਰ ਜਾਈਏ ਕਿੱਧਰ ਨਾ। ਲੰਗਰ ਹਾਲ ਆ ਪਿੱਛੇ ਇਹਨਾਂ ਦਾ। ਹਾਂ,
ਜਿੱਥੇ ਸੈਨਾ ਦੀਆਂ ਰੋਟੀਆਂ ਬਣਦੀਆਂ ਹੁੰਦੀਆਂ ਸੀਗੀਆਂ।
ਸੈਣਾ ਹੀ ਬਾਹਲੀ ਹੁੰਦੀ ਉਹ ਜਿਹੜੇ ਹਿਸਾਬ ਨਾਲ ਜਿੱਧਰ ਜਾਂਦੇ ਆ ਏਡੇ ਏਡੇ ਹਾਲ ਹੀ ਦਿਖਦੇ ਹੈਗੇ। ਕੋਈ ਰਹਿ ਨਾ ਜਾਵੇ ਬਾਈ, ਹੋਰ ਵੀ ਥੋੜਾ ਜਿਹਾ ਅੰਦਰ ਜਿਹੜੇ ਖੱਲ ਖੂੰਜੇ ਹੈਗੇ ਆ ਨਾ, ਸਾਰੇ ਪਾਸੇ ਜਾ ਆਏ ਅੱਗੇ। ਹੈਂ, ਕੀ ਆ ਉਹ ਇਹ? ਆਹ ਰਾਹ ਤਾਂ ਬਈ ਪਿਆ ਬੰਦ, ਇਹ ਤਾਂ ਇੱਧਰ ਨੂੰ ਉੱਪਰ ਤਾਂ ਨੂੰ ਜਾਂਦਾਗਾ। ਤੇ ਇੱਧਰ ਦੇਖਦੇ ਆ ਕੀ ਗੱਲਬਾਤ ਹੈਗੀ। ਹਰਪਾਲ ਸਿਆਂ ਊਂ ਨਾ ਕੋਈ ਸੱਪ ਸਲੂਤੀ ਲੜ ਜੇ ਭਰਾਵਾ। ਉਹ ਤੁਹਾਡੀ ਭੈਣ ਨੂੰ ਕਿੱਧਰ ਆ ਗਏ ਹੋਏ ਆਪਾਂ? ਹੈਂ, ਖਤਰਨਾਕ ਹੈਂ,
ਕਾਫੀ ਵੱਡਾ ਜਿਹਾ ਵੱਡਾ ਤਾਂ ਫਿਰ
ਇਹ ਤਾਂ ਪੂਰਾ ਖਤਰਨਾਕ ਕੰਮ ਆ ਹਰਪਾਲ ਓਏ।
ਤੇਰੀ ਭੈਣ ਨੂੰ।
ਉਹ ਮਾਖ ਤੇ ਸੱਚੀ ਬੰਦੇ ਬੈਠੇ, ਮੈਂ ਕਿਹਾ ਕਿਤੇ ਅੰਦਰ ਬੰਦੇ ਬੈਠੇ ਆ। ਕੰਪਨੀ ਮਾਰਦਾ ਮੈਨੂੰ ਤਾਂ ਲੱਗੇ। ਹੈਂ, ਆ ਬਾਈ ਖਾਣਾ ਖੂਣਾ ਖਾਂਦੇ ਆ ਨਾ ਉਸ ਟਾਈਮ ਦੇ, ਮਤਲਬ ਉਦਾਂ ਬਣਾਏ ਹੋਏ ਹੈਗੇ।
ਉਹ ਤਾਂ ਉਧਰ ਬੁਰਾ ਲੱਗਿਆ।
ਹੈਂ ਹਰਪਾਲ, ਹੈ ਤਾਂ ਬਾਕੀ ਚੁੱਲ੍ਹੇ ਚਾਲੇ ਜੇ ਬਣੇ ਪਏ, ਹੈ ਤਾਂ ਲੰਗਰ ਹਾਲ ਹੀ ਆ ਮੈਨੂੰ ਲੱਗਦਾ ਇਹਨਾਂ ਦਾ।
ਬਾਈ ਆਹ ਚੀਜ਼ਾਂ ਦੇਖ, ਨਹੀਂ, ਆਹ ਚੀਜ਼ਾਂ ਦੇਖਣ ਵਾਲੀਆਂ ਜਿਹੜੀਆਂ ਆਪਾਂ।
ਬਾਕੀ ਹਰਪਾਲ ਲੰਗਰ ਹਾਲ ਚ ਆ ਗਏ ਓਏ। ਹੈਂ, ਗੱਲ ਤਾਂ ਉਹੀ ਹੋ ਗਈ। ਹੈਂ, ਪੱਕੀ ਗੱਲ ਤਾਂ ਉਹੀ ਨਿਕਲੀ ਬਾਈ। ਲੈ ਅੱਜ ਤਾਂ ਊਂ ਹੀ ਹਾਸੇ ਮਜ਼ਾਕ ਚ ਕਿਹਾ ਸੀ ਵੀ ਲੰਗਰ ਹਾਲ ਹੈ, ਤੇ ਉਹ ਦੇਖੋ ਕੜਾਹੀ ਚ ਉਹ ਤੌੜੇ ਜਿਹੇ ਚ ਉਹ ਮਾਰੀ ਜਾਂਦਾ ਬਾਈ।
ਉਹ ਤੈਨੂੰ ਲੱਗਿਆ ਮੈਂ ਮਜ਼ਾਕ ਕਰਦਾ ਹੋਊਂਗਾ।
ਤੈਨੂੰ ਪਤਾ ਨਾ, ਤੂੰ ਪਿਛਲੀ ਦੁਨੀਆ 'ਚ ਰਹਿ ਕੇ ਗਿਆ ਨਾ, ਤੈਨੂੰ ਸਾਰਾ ਪਤਾ ਹੈਗਾ।
ਪਿਛਲੀ ਦੁਨੀਆ 'ਚ ਕੀ, ਮੈਂ ਇੱਥੇ ਜਦੋਂ ਆ, ਹਾਂ, ਮਾਂ ਕਹਿੰਦਾ ਮੈਂ ਹੀ ਹੁੰਦਾ ਸੀਗਾ।
ਹਾਂ, ਕੜਾਹੀਆਂ ਖੁਰਚਣੇ ਸਾਰੇ ਪਏ ਹੈਗੇ। ਹਾਂ ਅੱਛਾ, ਉਹ ਸਾਰਾ ਕੁਝ ਇਹਦੀ ਡਿਟੇਲ 'ਚ ਲਿਖਿਆ ਹੋਇਆ ਹੈਗਾ।
ਹਾਂ,
17ਵੀਂ ਸਦੀ ਦੇ ਇਸ ਭੋਜਨਸ਼ਾਲਾ ਦੇ। ਬਸ ਇਹ ਦੁਕਾਨ ਹੀ ਮੈਂ ਪੜ੍ਹਦਾ ਬਾਈ, ਹਿੰਦੀ ਮੈਨੂੰ ਇੰਨੀ ਕੀ ਆਉਂਦੀ ਆ। ਸਤਿ ਸ੍ਰੀ ਅਕਾਲ। ਕਿਲ੍ਹਾ ਬਾਈ ਇੰਨਾ ਵੱਡਾ ਕਿਲ੍ਹਾ ਗਾ, ਠੀਕ ਆ ਨਾ, ਜੇ ਇਹਨੂੰ ਪੂਰਾ ਦਿਨ ਚਾਹੀਦਾ ਗਾ, ਦੋਨੇ ਤਿੰਨੇ ਕਿਲ੍ਹਿਆਂ ਨੂੰ ਘੁੰਮਣ ਵਾਸਤੇ ਪੂਰਾ ਦਿਨ ਚਾਹੀਦਾ ਗਾ। ਪਤਾ ਹੀ ਨਹੀਂ ਰਾਹ ਕਿੱਧਰ ਕਿੱਧਰ ਜਾਂਦੇ ਹੈਗੇ ਬਾਈ। ਇੱਕ ਉਹ ਸਾਹਮਣੇ ਰਾਹ ਜਾਂਦਾ, ਮੈਂ ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾਉਣਾ, ਉਹ ਦੇਖੋ, ਉਹ ਵੀ ਜਾਂਦਾ ਬਿਲਕੁਲ ਨੀਚੇ ਬਾਈ, ਉਹ ਸ਼ਹਿਰ 'ਚ ਵਗ ਜਾਂਦਾ, ਠੀਕ ਹੈ ਨਾ। ਇੱਕ ਰਾਹ ਇੱਧਰ ਦੀ ਆ ਜਾਂਦਾ ਗਾ, ਬਿਲਕੁਲ ਉਹ ਸਾਹਮਣੇ ਵਗ ਜਾਂਦਾ ਉੱਥੇ, ਠੀਕ ਆ। ਇੱਧਰੋਂ Mahal 'ਚੋਂ ਹੁੰਦਾ ਹੋਇਆ ਉਹ ਉੱਧਰ ਸਾਹਮਣੇ ਵਗ ਜਾਂਦਾ, ਇਹ ਦੂਜੇ ਕਿਲੇ 'ਚ ਵਗ ਜਾਂਦਾ ਉੱਧਰ। ਤੇ ਉੱਥੇ ਵੀ ਅਸੀਂ ਹਜੇ ਸਾਹਮਣੇ ਨਹੀਂ ਗਏ, ਇਹ ਵੀ ਪਤਾ ਨਹੀਂ ਰਾਹ ਕਿੱਧਰ ਦੀ ਜਾਂਦਾ ਕਿੱਧਰ ਦੀ ਨਹੀਂ। ਜਿੱਧਰ ਦੀ ਜਾਂਦੇ ਆ ਹੋਰ ਨਵਾਂ ਰਾਹ ਨਿਕਲ ਆਉਂਦਾ ਗਾ ਬਾਈ। ਪਤਾ ਨਹੀਂ ਕੀ ਚੀਜ਼ਾਂ ਬਣੀਆਂ ਹੋਈਆਂ, ਪਰ ਪੰਗੇ ਲੈਣੋਂ ਅਸੀਂ ਵੀ ਨਹੀਂ ਹਟਦੇ। ਦੇਖਾਂਗੇ ਅਸੀਂ ਵੀ ਸਾਰਾ ਕੁਝ ਜੋ ਕਿ ਅੱਜ
ਬਾਬਾ ਪਾਣੀ ਕੱਢਣ ਵਾਸਤੇ,
ਹੈਂ ਪਤਾ ਨਹੀਂ ਕੀ ਹੈਗਾ,
ਪਾਣੀ ਕੱਢਣ ਵਾਸਤੇ।
ਪਤਾ ਨਹੀਂ ਇਹ ਕੀ ਬਣਿਆ ਹੋਇਆ ਬਾਈ। ਤੇ ਗਾਂਹ ਵੀ ਤੁਹਾਨੂੰ ਦਿਖਾਉਣਾਗਾ। ਇੱਧਰ ਹੋ ਬਾਈ ਥੱਲੇ ਦੀ ਕੋਈ ਸੁਰੰਗ ਸੁਰੰਗ ਜਾਂਦੀ ਹੈਗੀ ਹਨਾ। ਤੇ ਆ ਸਮਝੋ ਬਾਹਰ ਕਹਾਣੀਆਂ, ਸਮਝੋ ਬਾਹਰ ਕੀ ਗੱਲਬਾਤ ਹੈਗੀ ਆ ਕੀ ਨਹੀਂ। ਫਰੋਲ ਦੇਣੇ ਅੱਜ ਤਿੰਨੇ ਕਿਲਿਆਂ ਦੇ ਨਾ, ਖੂੰਜਾ ਖੂੰਜਾ ਫਰੋਲ ਦੇਣਾ ਅਸੀਂ। ਇੱਧਰ ਹੀ ਨਹੀਂ ਜਾਣਾ, ਇੱਧਰ ਬੰਦ ਹੋ ਗਿਆ ਕੰਮ। ਚੱਲ ਬਾਈ ਸਾਨੂੰ ਮਿਲ ਗਿਆ ਜਿਹੜਾ ਆਪਾਂ ਪਰਾਂ ਤੋਂ ਖੜ ਕੇ ਵੀਡੀਓ ਬਣਾਈ ਸੀਗੀ ਖੜ ਕੇ, ਤੇ ਕਹਿੰਦੇ ਸੀਗੇ ਉਧਰ ਨਹੀਂ ਗਏ, ਤੇ ਉਹ ਰਾਹ ਵੀ ਹੌਲੀ ਹੌਲੀ ਮਿਲ ਹੀ ਗਿਆ ਗਾ। ਹੁਣ ਉਹ ਜਾਂਦੇ ਆਪਾਂ ਸਿਰੇ ਤੇ। ਤੇ ਆਹ ਇੱਧਰ ਪਾਰਕਾਂ ਪੂਰਕਾਂ ਜਿਹੀਆਂ ਬਣੀਆਂ ਹੋਈਆਂ, ਬਹੁਤ ਸੋਹਣਾ Mahal ਆ ਬਾਈ ਕਿਲ੍ਹਾ। ਮਹਾ ਯਾਰ ਕੋਈ ਗੱਲ ਹੀ ਨਹੀਂ, ਬਸ ਕੀ ਦੱਸੀਏ ਤੇ ਕੀ ਛੱਡ ਗਏ। ਐਂ ਲੱਗਦਾ ਇਹ ਵੀ ਵੀਡੀਓ ਬਣਾ ਲਗੇ, ਉਹ ਵੀ ਵੀਡੀਓ ਬਣਾ ਲਗੇ, ਵੀ ਕੁਛ ਨਾ ਛੱਡ ਗਏ। ਆਹ ਰਸਤਾ ਜਿਹੜਾ ਜਾਂਦਾ ਬਾਈ, ਠੀਕ ਹੈ ਨਾ, ਮੈਂ ਇਹ ਆਹ ਵਾਲਾ ਇਸ ਜਿਹੜੇ Mahal 'ਚ ਹੁਣ ਅਸੀਂ ਖੜੇ ਆਂਗੇ, ਠੀਕ ਹੈ, ਦੁਬਾਰੇ ਤੁਹਾਨੂੰ ਇਹ ਰਸਤਾ ਸਮਾਰ ਕੇ ਦਿਖਾਉਣੇ ਆਂਗੇ। ਇਹ ਹੋ ਜਾਂਦਾ ਸਾਹਮਣੇ, ਤੇ ਇਹ ਦੇਖੋ ਪਾਣੀ ਦੇ ਵਿੱਚ ਦੀ ਲੰਘਦਾ ਹੋਇਆ ਉਹ ਵਗ ਗਿਆ ਪਹਾੜ ਤੇ, ਠੀਕ ਹੈ ਜੀ। ਇੱਥੋਂ ਇਹ ਮੁੜ ਕੇ ਆ ਗਿਆ, ਇਸੇ Mahal ਦੇ ਵਿੱਚ ਹੀ ਮੁੜ ਕੇ ਆ ਜਾਂਦਾ ਗਾ। ਇਹ ਇੱਧਰ ਹੀ ਮੁੜ ਕੇ ਆ ਗਿਆ। ਤੇ ਇਸ ਤੋਂ ਗਾਂਹ ਦੇਖੋ ਤੁਸੀਂ ਥੋੜਾ ਜਿਹਾ, ਉਹ ਜਿੱਥੇ ਆਹ ਰਾਹ ਜਾਂਦਾ, ਠੀਕ ਆ ਬਾਈ, ਇਦੋਂ ਗਾਂਹ ਵਾਲੇ ਪਹਾੜ ਤੇ ਵਗ ਗਿਆ। ਇਦੋਂ ਗਾਂਹ ਵਾਲੇ ਪਹਾੜ ਤੋਂ ਇਹ ਬਿਲਕੁਲ ਉੱਪਰ ਉਹ ਪਹਾੜ ਤੇ ਵਗ ਜਾਂਦਾ ਗਾ ਰਾਹ। ਜੇ ਥੋੜਾ ਜਿਹਾ ਜ਼ੂਮ ਕਰਕੇ ਤੁਹਾਨੂੰ ਘੱਟ ਦਿਖਦਾ ਹੋਊਗਾ, ਦੂਰ ਜ਼ਿਆਦਾ ਨਾ ਬਾਈ। ਤੇ ਆਹ ਪਹਾੜ ਦੇ ਉੱਤੋਂ ਦੀ ਨਾ ਹੁੰਦਾ ਹੋਇਆ ਇਹ ਸਾਰਾ ਰਾਹ, ਠੀਕ ਆ, ਮੋੜ ਘੋੜ ਕੇ ਬੋਤੀ ਬੋੜ ਹੇਠਾਂ ਵਾਲੀ ਗੱਲ, ਠੀਕ ਆ ਬਾਈ, ਮੋੜ ਕੇ ਫੇਰ ਆਹ ਦੇਖ ਲਓ ਸਾਹਮਣੇ, ਇੱਥੇ ਹੀ ਫੇਰ ਆ ਜਾਂਦਾ, ਉਹ ਆਉਂਦਾ ਸਾਹਮਣੇ, ਆਹ ਆਉਂਦਾ ਮੋੜ ਘੋੜ ਕੇ ਉੱਥੇ ਹੀ ਆ ਫੇਰ ਰਾਹ ਆ ਜਾਂਦਾ ਸਾਰਾ ਇਹ।
ਆਹ ਰਾਹ ਬਾਈ ਪਤਾ ਨਹੀਂ ਕਿੱਧਰ ਦੀ ਆਉਂਦੇ ਆ, ਕਿੱਧਰ ਦੀ ਨਹੀਂ। ਦੇਖਦੇ ਹਾਂ ਆਪਾਂ ਥੋੜਾ ਜਾ ਕੇ। ਹਾਂ, ਗੇਟ ਤਾਂ ਬੰਦ ਪਏ ਆ ਬਾਈ ਇਹਨਾਂ ਦੇ, ਤੇ ਆਹ ਡਸਟਬਿਨ ਜੇ ਪਏ ਆਗੇ। ਪਤਾ ਨਹੀਂ ਕਿੱਧਰ ਦੀ ਆਉਂਦੀਆਂ ਸੁਰੰਗਾਂ ਸਰੰਗਾਂ, ਇਹ ਕੀ ਗੱਲਬਾਤ ਹੈਗੀ, ਸਮਝੋਂ ਬਾਹਰ ਕਹਾਣੀਆਂ ਗਾ। ਉਹ ਚਮਗਿੱਦੜ ਦੇਖੀ ਲੌਂਕੀ ਜਾਂਦੇ ਕਿਵੇਂ, ਉਹ ਲੌਂਕੀ ਜਾਂਦੇ। ਮਹਿਲਾਂ ਚ ਹੁਣ ਤਾਂ ਚਮਗਿੱਦੜ ਰਹਿ ਗਏ ਇਕੱਲੇ। ਜੈਪੁਰ ਦਾ ਜੀ ਤੀਜਾ ਕਿਲਾ ਅਮੇਰ ਕਿਲਾ, ਜਿਹਦੇ 'ਚ ਸਾਡੀ ਐਂਟਰੀ ਹੁਣ ਹੋ ਗਈ ਤੇ ਉੱਥੇ ਬਿਲਕੁਲ ਅਸੀਂ ਉੱਪਰ ਜਾਣਾਗਾ ਤੇ ਦੇਖਦੇ ਆਂ ਵੀ ਟਿਕਟ ਦੀ ਕੀ ਕੁਛ ਹੈਗੀ, ਸਭ ਕੁਛ ਪੁੱਛ ਕੇ ਹਨਾ, ਤੇ ਚੱਲਦੇ ਆਂ ਆਪਾਂ ਅੱਗੇ। ਇਹ ਕਿਲੇ ਦਾ ਨਾਂ ਹੈਗਾ ਬਈ ਅਮੇਰ, ਠੀਕ ਹੈ। ਇਹਦਾ ਨਾਂ ਇਸ ਕਰਕੇ ਪਿਆ ਹੈਗਾ, ਇੱਥੇ ਕੋਈ ਨਾਲ ਪਿੰਡ ਸੀਗਾ, ਠੀਕ ਹੈ ਜੀ। ਇਸ ਸਾਈਡ ਕੋਈ ਪਿੰਡ ਹੈਗਾ ਅੰਬੇਰ, ਤੇ ਉਸ ਤੋਂ ਇਹਦਾ ਨਾਂ ਪਿਆ ਹੋਇਆਗਾ। ਤੇ ਹੁਣ ਸਾਨੂੰ ਚੜ੍ਹਾਈ ਚੜ੍ਹ ਕੇ ਉਹ ਬਿਲਕੁਲ ਉੱਪਰ ਜਾਣਾ ਪਊਗਾ, ਠੀਕ ਆ। ਜੇ ਕੋਈ ਨਹੀਂ ਚੜ੍ਹ ਸਕਦਾ ਚੜ੍ਹਾਈ ਤਾਂ ਉਹਦੇ ਵਾਸਤੇ ਗੱਡੀ ਵਗੈਰਾ ਵੀ ਜਾਂਦੀ ਹੈਗੀ, 400 ਰੁਪਏ ਦੇ ਵਿੱਚ ਹੋ ਜਾਂਦੀ ਹੈਗੀ, ਠੀਕ ਆ। ਤੇ ਉਹ ਉੱਦਾਂ ਵੀ ਜਾ ਸਕਦਾ ਗਾ। ਤੇ ਅਸੀਂ ਤਾਂ ਤੁਰ ਕੇ ਹੀ ਜਾਵਾਂਗੇ। ਜੇ ਤੁਸੀਂ ਤੁਰ ਕੇ ਆਉਣਾ ਤਾਂ ਬਈ ਇੱਧਰ ਦੀ ਪੌੜੀਆਂ ਉੱਪਰ ਦੀ ਆਉਣਾ ਪਊ, ਜੇ ਕੋਈ ਗੱਡੀ ਵਗੈਰਾ ਕਿਰਾਏ ਤੇ ਕਰਾਉਣੀ ਹੈਗਾ ਤਾਂ ਇੱਧਰ ਦੀ ਆਉਣਾ ਪਊ, ਠੀਕ ਆ, ਫਿਰ ਉੱਪਰ ਜਾਇਆ ਜਾਂਦਾ ਗਾ। ਤੇ ਹਜੇ ਅਸੀਂ ਵੀ ਚੜ੍ਹਾਈ ਚੜ੍ਹੀ ਜਾਂਦੇ ਆਂਗੇ। ਹਰਪਾਲ, ਇਹੀ ਗੇਟ ਆ ਇੱਧਰ ਕਿ ਇੱਧਰ ਦੀ ਜਾਣਾ ਪਊਗਾ? ਇਹ ਕਿਲਾ ਬਾਈ 400 ਸਾਲ ਪੁਰਾਣਾ ਗਾ ਤੇ ਸਾਹਮਣੇ ਆਉਂਦਾ ਐਂਟਰੀ ਗੇਟ। ਚੱਲਦੇ ਆ, ਥੱਕ ਗਏ ਸੀ ਤਾਂ ਚੜ੍ਹਦੇ ਚੜ੍ਹਦੇ। ਇਹ ਲਾਸਟ ਗੇਟ ਬਾਈ, ਜਿਹਦੇ ਰਾਹੀਂ Mahal ਚ ਐਂਟਰੀ ਹੁੰਦੀ ਹੈਗੀ। ਤੇ ਚੜ੍ਹੀ ਆਏ ਉੱਪਰ, ਹਜੇ ਹੋਰ ਵੀ ਵੈਸੇ ਉੱਪਰ ਚੜ੍ਹਨਾਗਾ ਉਧਰ ਅੱਗੇ। ਤੇ ਟਿਕਟ ਵਗੈਰਾ ਪਤਾ ਕਰ ਦਿਆਂਗੇ ਕਿੰਨੀ ਟਿਕਟ ਆ, ਕੀ ਕੁਛ ਆ। ਟਿਕਟ ਸਾਨੂੰ ਮਿਲ ਗਈ ਜੀ, ਇੱਕ ਜਾਣੇ ਦੀ ਟਿਕਟ ਹੈਗੀ ਆ 102 ਰੁਪਏ ਤੇ ਸਾਡੀ ਦੋ ਜਣਿਆਂ ਦੀ ਟਿਕਟ 204 ਰੁਪਏ ਲੱਗੀ ਹੈਗੀ। ਇਹ ਆ ਜੀ ਮੇਨ ਐਂਟਰੀ Mahal ਦੀ, ਇੱਥੇ ਟਿਕਟ ਦਿਖਾਉਣੀ ਪਊਗੀ।
दो मेंबर चले।
ਆ ਜਾ। ਆ ਸਾਹਮਣੇ ਜਿਹੜੀ ਬਿਲਡਿੰਗ ਬਣੀ ਹੋਈ ਹੈ ਜੀ, ਜਿਹੜਾ ਇੱਥੇ ਆਮ ਜਨਤਾ ਦੀ ਸੁਣਵਾਈ ਹੁੰਦੀ ਹੁੰਦੀ ਸੀਗੀ ਤੇ ਜਿਹੜੇ ਇੱਥੋਂ ਦੇ ਰਾਜਾ ਮਹਾਰਾਜਾ ਸੀਗੇ ਨਾ, ਉਹ ਇੱਥੇ ਬੈਠਦੇ ਹੁੰਦੇ ਸੀ ਜਦੋਂ, ਤੇ ਉਦੋਂ ਆਮ ਜਨਤਾ ਦੀ ਇੱਥੇ ਸੁਣਵਾਈ ਹੁੰਦੀ ਸੀਗੀ। ਤੇ ਸਾਹਮਣੇ ਉਹਨਾਂ ਦਾ ਮੇਨ ਦਰਬਾਰ ਆ ਉਹ, ਤੇ ਆਪਾਂ ਉਹਦੇ ਚ ਅੰਦਰ ਹੁਣ ਚੱਲਦੇ ਆਂ, ਐਂਟਰੀ ਉੱਧਰ ਕਰਦੇ ਆਂਗੇ। ਇਸ Mahal ਦੇ ਵਿੱਚ ਬਾਈ ਜਿਹੜੀਆਂ ਉਹ ਸਾਹਮਣੇ ਬਾਰੀਆਂ ਬਣੀਆਂ ਹੋਈਆਂ ਹਨਾ, ਜਦੋਂ ਕੋਈ ਵੀ ਮਤਲਬ ਕਿ ਇੱਥੇ ਪ੍ਰੋਗਰਾਮ ਹੁੰਦਾ ਸੀਗਾ, ਜਦੋਂ ਇੱਥੇ ਕੋਈ ਵੀ ਪ੍ਰੋਗਰਾਮ ਹੁੰਦਾ ਸੀ ਤਾਂ ਜਿਹੜੀਆਂ ਰਾਣੀਆਂ ਹੁੰਦੀਆਂ ਸੀਗੀਆਂ ਤੇ ਉਹ ਇਹਨਾਂ ਦੇ ਵਿੱਚ ਦੀ ਇੱਥੋਂ ਦੀ ਦੇਖਦੀਆਂ ਹੁੰਦੀਆਂ ਸੀਗੀਆਂ ਉਹ ਪ੍ਰੋਗਰਾਮ ਨੂੰ, ਇੱਥੇ ਖੜ੍ਹ ਕੇ ਦੇਖਦੀਆਂ ਹੁੰਦੀਆਂ ਸੀ। ਉਹ ਅੱਗੇ ਤੱਕ ਇਹ ਬਣੀਆਂ ਹੋਈਆਂ ਸਾਰੀਆਂ ਤੇ ਉਹ ਉੱਪਰ ਵੀ ਬਣੀਆਂ ਹੋਈਆਂ ਗੀਆਂ, ਜਿੱਥੇ ਉਹ ਇੱਕ ਉਹ ਬੈਠੀ ਹੈ ਬੁੜੀ ਇਦਾਂ, ਠੀਕ ਹੈ ਜੀ।
ਆਹ ਚੀਜ਼ ਨੂੰ ਬਾਈ ਜਦੋਂ ਤੁਸੀਂ ਦੇਖੋਗੇ ਨਾ, ਟੱਚ ਕਰੋਗੇ, ਠੀਕ ਆ ਨਾ, ਇਹ ਇਦਾਂ ਲੱਗਦਾ ਜਿਵੇਂ ਪੱਥਰ ਲੱਗਿਆ ਹੁੰਦਾ, ਪਰ ਇਹ ਪੱਥਰ ਨਹੀਂ ਹੈਗਾ, ਇਹ ਚੂਨਾ ਲੱਗਿਆ ਹੋਇਆ ਹੈਗਾ, ਚੂਨੇ ਦਾ ਬਣਿਆ ਹੋਇਆ ਹੈਗਾ, ਉੱਪਰ ਚੂਨਾ ਲੱਗਿਆ ਹੋਇਆ ਇਹਦੇ। ਤੇ ਹੁਣ ਚੱਲਦੇ ਆਪਾਂ ਅੱਗੇ। ਇਸ ਤਰ੍ਹਾਂ ਦੀਆਂ ਅੰਦਰ ਬਈ ਆ ਗਲੀਆਂ ਬਣੀਆਂ ਹੋਈਆਂ ਆਈਆਂ ਜਾਣ ਵਾਸਤੇ। ਹੁਣ ਚੱਲਦੇ ਆ ਆਪਾਂ ਉੱਪਰ, ਜਮਾਂ ਇੱਕ ਇੱਕ ਖੂੰਜਾ ਆਪਾਂ ਛਾਣ ਦਾਂਗੇ।
ਅੱਜ ਲੈ ਕੇ ਆਏ?
ਹਾਂ ਹਾਂ। ਇਹ Mahal ਬਾਈ 1599 ਈਸਵੀ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ ਪੂਰਾ, ਠੀਕ ਹੈ ਜੀ। ਤੇ ਇਹਨੂੰ ਬਣਾਉਣ 'ਚ ਪੂਰੇ 25 ਸਾਲ ਲੱਗ ਗਏ ਸੀਗੇ, ਬਣਾਉਂਦੇ ਬਣਾਉਂਦੇ ਇਹਨੂੰ 25 ਸਾਲ ਲੱਗ ਗਏ ਸੀਗੇ। ਆਜੋ ਹੁਣ ਆਪਾਂ ਹੋਰ ਉੱਪਰ ਜਾਂਦੇ ਆ। ਤੇ ਉੱਪਰ ਕਹਿੰਦੇ ਜਿਹੜੇ ਬਈ ਇਹਨਾਂ ਦੇ ਖਿੜਕੀਆਂ ਬਣੀਆਂ ਹੋਈਆਂ ਨਾ, ਬਾਰ ਬੂਰ ਬਣੇ ਹੋਏ ਹੈਗੇ, ਤੇ ਉੱਥੇ ਜਿਹੜਾ ਵੀ ਰੰਗ ਕੀਤਾ ਹੋਇਆ ਉਹਨਾਂ ਨੂੰ, ਤੇ ਉਹ ਸਾਰਾ ਰੰਗ ਮਤਲਬ ਕਿ ਸਬਜ਼ੀਆਂ ਤੋਂ, ਸਬਜ਼ੀਆਂ ਨਹੀਂ ਗਲ ਸੜ ਜਾਂਦੀਆਂ ਸਬਜ਼ੀਆਂ, ਉਹਨਾਂ ਦਾ ਰੰਗ ਬਣਾ ਕੇ, ਹਰੀਆਂ ਸਬਜ਼ੀਆਂ ਹੋ ਗਈਆਂ ਤੇ ਉਹਨਾਂ ਦਾ ਰੰਗ ਪੇਂਟ ਕੀਤਾ ਹੋਇਆ ਹੈਗਾ ਉਸ ਟਾਈਮ। ਤੇ ਆਜੋ ਆਪਾਂ ਹੁਣ ਹੋਰ ਉੱਪਰ ਚੱਲਦੇ ਆਂਗੇ। ਆਹ ਦੇਖੋ ਬਈ, ਆਹ ਉੱਪਰਲੇ ਕਮਰੇ ਆਗੇ ਜਿਨ੍ਹਾਂ ਦੇ ਵਿੱਚ ਆਹ ਰੰਗ ਭਰਿਆ ਹੋਇਆ ਤੁਸੀਂ ਦੇਖ ਰਹੇ ਹੋ। ਇਹ ਰੰਗ ਆ ਜਿਹੜਾ ਸਬਜ਼ੀਆਂ ਤੋਂ, ਸਬਜ਼ੀਆਂ ਹਨਾ, ਉਹਨਾਂ ਤੋਂ ਤਿਆਰ ਕਰਕੇ ਰੰਗ ਨੂੰ ਤੇ ਇਹ ਭਰਿਆ ਹੋਇਆ ਹੈਗਾ ਸਾਰੇ ਕਿਤੇ ਉਹੀ ਰੰਗ ਹੈ।
ਹੈਗਾ ਕੁਛ?
ਹੈਂ?
ਹੈਗਾ ਕੁਛ?
ਹਾਂ, ਦਿਖਾ ਦਿੰਨੇ ਆ ਕੀ ਕੁਛ ਹੈਗਾ। ਲਿਆ। ਆਹ ਮੇਖਾਂ ਹੀ ਹਰਪਾਲ, ਮੈਨੂੰ ਲੱਗਦਾ ਇਹ ਤਰਸੇਮ ਦੀ ਦੁਕਾਨ ਤੋਂ ਲਿਆਂਦੀਆਂ ਲੱਗਦੀਆਂ। ਵਿੰਗੀਆਂ ਟੇਢੀਆਂ ਮਿਸਤਰੀ ਵੀ ਗਲਤ ਨੇ ਲਾਈਆਂ ਲੱਗਦੀਆਂ ਇਹ, ਹਨਾ?
ਚੱਲ ਬਸ।
ਤੇਰੇ ਵਰਗਾ ਮਿਸਤਰੀ ਹੋਊਗਾ, ਤੇਰੇ ਵਰਗਾ ਮਿਸਤਰੀ ਹੋਊ ਕੋਈ ਇਹ ਜਿਹੜਾ ਲਾਉਣ ਵਾਲਾ ਗਾ।
ਫੜਾ ਦੇ, ਫੜਾ ਦੇ।
ਐਵੇਂ ਹੀ ਬੈਠਾ ਮਾਰੀ ਗਿਆ ਹੋਊ ਹਥੌੜੀਆਂ, ਮੇਖ ਕੱਢਣੀ ਨਹੀਂ ਆਉਂਦੀ।
ਕੈਮਰਾ ਫੜਾ ਦੇ, ਲੈ ਕੈਮਰਾ ਫੜਾ ਦੇ ਇੱਧਰ।
ਆਹ ਪਾਣੀ ਵਾਲੀਆਂ ਟੈਂਕੀਆਂ ਤਾਂ ਮਹੇਸ਼ਵਰੀਆਂ ਤੋਂ ਲਿਆਂਦੀਆਂ ਲੱਗਦੀਆਂ ਮੈਨੂੰ।
ਕੈਮਰਾ ਫੜਾ ਦੇ, ਲਿਆ ਇੱਧਰ।
ਆ ਉੱਪਰ ਤੋਂ ਦੇਖ ਲਓ ਬਾਈ, ਲੋਕੇਸ਼ਨ ਲਓ, ਤੇ ਇਹਦਾ ਭੈੜਾ ਮੂੰਹ ਵੀ ਦੇਖ ਲਓ ਮਾੜਾ ਜਿਹਾ ਲਓ।
ਆ ਜਾ।
ਮੇਰੇ ਤੇ ਹਰਪਾਲ ਵਾਂਗੂ ਮੈਨੂੰ ਰਾਜੇ ਮਹਾਰਾਜੇ ਵੀ ਉਦੋਂ ਦੇ ਕਮਜ਼ੋਰ ਹੀ ਲੱਗਦੇ ਆ ਕਿ ਜਿਹੜੀਆਂ ਇੰਨੀਆਂ ਭੀੜੀਆਂ ਗਲੀਆਂ ਬਣਾਈਆਂ, ਲੰਘਦੀਆਂ ਕਿਵੇਂ ਹੋਣਗੀਆਂ ਹਰਪਾਲ? ਐਂ ਲੱਗਦਾ ਨਾ।
ਹਾਂ।
ਇੱਕ ਤੁਹਾਨੂੰ ਹੋਰ, ਚੱਲ ਬਈ ਇੱਕ ਹੋਰ ਵੀ ਗੱਲ ਦੱਸ ਦਿਆਂਗੇ। ਚੱਲ ਚੱਲ ਅੱਗੇ ਬੰਦ ਹੈ, ਅੱਗੇ ਬੰਦ ਹੈ, ਚੱਲ ਇੱਧਰ ਚੱਲ।
ਅੱਗੇ ਗੂੰਗੇ ਆ ਬਈ, ਬਾਜ ਬਾਜ ਨਹੀਂ ਕੱਢਣ।
ਇਹ Mahal ਚ ਬਾਈ 99 ਟਾਇਲਟ ਆ ਗਏ, ਜਿਨ੍ਹਾਂ ਵਿੱਚ ਕਹਿੰਦੇ ਹਰੇਕ ਦੇ ਵਿੱਚ ਠੰਡਾ ਗਰਮ ਪਾਣੀ ਦੀ ਪੂਰੀ ਸਹੂਲਤ ਹੁੰਦੀ ਸੀਗੀ। ਕਿੱਧਰ ਵੜਿਆ ਫਿਰਦਾ ਹੁਣ ਤੂੰ? ਹਾਂ, ਹਰਪਾਲ ਪਤਾ ਨਹੀਂ ਕੀ ਪੰਗੇ ਲੈਂਦਾ ਰਹਿੰਦਾ ਬਈ।
ਘੁੰਮਦੇ ਘੁਮਾਉਂਦੇ ਬਾਈ ਅਸੀਂ ਉਹ ਬਿਲਕੁਲ ਉੱਪਰ ਦਾ ਰਾਹ ਲੱਭ ਹੀ ਲਿਆ ਤੇ ਇਸ ਤੋਂ ਪਹਿਲਾਂ ਆਪਾਂ ਉਹ Mahal 'ਚ ਜਾ ਕੇ ਤੇ ਹੁਣ ਬਾਈ ਜਿਹੜੇ ਥੱਲੇ ਵਾਲੇ Mahal 'ਚ ਆਪਾਂ ਖੜੇ ਆ ਤੇ ਉੱਪਰੋਂ ਇਹਦੀ ਅਸੀਂ ਪਹਿਲਾਂ ਵੀਡੀਓ ਬਣਾ ਕੇ ਲੈ ਕੇ ਆਏ ਸੀਗੇ ਤੇ ਉਹਦਾ ਵਿਊ ਵੀ ਦੇਖ ਲਓ। ਬਿਲਕੁਲ ਨੀਚੇ ਉੱਪਰੋਂ ਵੀਡੀਓ ਬਣਾ ਕੇ ਲੈ ਕੇ ਆਏ ਸੀ, ਪਹਿਲਾਂ ਉੱਪਰ ਵਾਲੇ ਸੀਗੇ, ਹੁਣ ਇਹ ਨੀਚੇ ਵਾਲੇ Mahal 'ਚ ਖੜੇ ਆਂਗੇ। ਹੁਣ ਇਹਦੇ ਵਿੱਚ ਖੜੇ ਆ, ਇਸ Mahal ਦੀ ਵੀਡੀਓ ਕਰੀ ਜਾਂਦੇ ਆ ਆਪਾਂ, ਜਿਹਦੇ 'ਚ ਹੁਣ ਵੀਡੀਓ ਚੱਲ ਰਹੀ ਆ। ਸਵੇਰ ਦੇ ਬਾਈ ਅਸੀਂ ਇਹੋ ਜਿਹੇ ਆ, ਤੁਹਾਨੂੰ ਪਤਾ ਹੀ ਆ, ਤਿੰਨ ਮਹਿਲਾਂ 'ਚ ਘੁੰਮਦੇ ਫਿਰਦੇ ਆਂਗੇ ਤੇ ਦਿਮਾਗ 'ਚ ਨਾ ਆਹੀ ਚੀਜ਼ ਜੀ ਫਿੱਟ ਹੋ ਗਈ, ਆਹੀ ਆ ਸਾਰਾ ਕੁਝ ਦਿਮਾਗ 'ਚ ਅੱਖਾਂ ਮੂਹਰੇ ਆਹੀ ਘੁੰਮੀ ਜਾਂਦੀਆਂ। ਇਹੋ ਜਿਹੇ ਮਤਲਬ ਆ ਪੱਥਰ ਪੁੱਥਰ ਜੇ, ਜਿਹੋ ਜਿਹੀਆਂ ਬਿਲਡਿੰਗਾਂ ਬਣੀਆਂ ਹੋਈਆਂ ਨਾ, ਦਿਮਾਗ ਮੂਹਰੇ ਇਹੀ ਘੁੰਮੀ ਜਾਂਦੀਆਂ ਆ। ਤੁਸੀਂ ਬਿਲਕੁਲ ਉੱਪਰ ਤੋਂ ਵੀ ਦੇਖ ਲਓ ਇਹ Mahal ਦਾ ਥੱਲਿਓਂ ਕੀ ਗੱਲਬਾਤ ਆ ਗਈ। ਬਾਕੀ ਯਾਰ ਚੀਜ਼ਾਂ ਤਾਂ ਬਹੁਤ ਘੈਂਟ ਆ ਬਾਈ, ਤੇ ਇਹਨਾਂ ਨੇ ਜਿੰਨੀਆਂ ਸੋਹਣੇ ਹਨਾ Mahal ਇਹ ਬਣੇ ਹੋਏ ਹੈਗੇ, ਇਹਨਾਂ ਨੂੰ ਬਣਾਉਂਦਿਆਂ ਬਣਾਉਂਦਿਆਂ ਉਮਰਾਂ ਲੰਘ ਗਈਆਂ ਤੇ ਓਨਾ ਹੀ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈਗਾ ਇਹ ਮਹਿਲਾਂ ਨੂੰ। ਤੇ ਐਂ ਨਹੀਂ ਹੈਗਾ ਬਈ ਇਹ ਊਂ ਹੀ ਪਏ ਹੈਗੇ, ਇਹਨਾਂ ਦੀ ਪੂਰੀ ਸਾਂਭ ਸੰਭਾਲ ਕਰਦੇ ਹੈਗੇ। ਤਿੰਨੋਂ Mahal ਬਾਈ ਬਹੁਤ ਸੋਹਣੇ ਤੇ ਬਹੁਤ ਵੱਡੇ ਹੈਗੇ। ਘੁੰਮਦੇ ਘੁੰਮਦੇ ਸਾਨੂੰ ਸਵੇਰ ਦਿਆਂ ਨੂੰ 3 ਵੱਜ ਗਏ, ਤਿੰਨਾਂ ਮਹਿਲਾਂ 'ਚ ਘੁੰਮਦਿਆਂ ਨੂੰ 3 ਵੱਜ ਗਏ ਤੇ ਹੁਣ ਅਸੀਂ ਬਹੁਤ ਥੱਕ ਗਏ ਆ। ਕੁਝ ਖਾਣਾ ਪੀਣਾ ਵੀ ਆ, ਭੁੱਖ ਬਹੁਤ ਲੱਗੀ ਪਈ ਹੈਗੀ। ਤੇ ਹੁਣ ਅਸੀਂ ਜਾਂਦੇ ਆ ਬਾਹਰ ਵੱਲ ਨੂੰ, ਚੜ੍ਹਦੇ ਉਤਰਦੇ ਹੀ ਥੱਕ ਗਏ। ਇਹ ਆ ਬਾਈ ਉਹ ਸੁਰੰਗ ਦਾ ਰਾਹ ਜਿਹੜੇ ਇੱਕ Mahal ਤੋਂ ਦੂਜੇ Mahal ਰਾਹੀਂ ਰਾਹ ਜਾਂਦਾਗਾ। ਠੀਕ ਹੈ ਜੀ, ਤੇ ਆਪਾਂ ਵੀ ਚੱਲਦੇ ਆਂ ਅੰਦਰ ਜਾ ਕੇ ਦੇਖਦੇ ਆਂ। ਦੇਖਦੇ ਆਂ ਬਈ ਸੁਰੰਗ 'ਚ ਜਾ ਕੇ ਕੀ ਗੱਲਬਾਤ ਹੈ। ਉਹਨਾਂ ਨੇ ਕਿਹਾ ਹੈਗਾ ਵੀ ਜ਼ਿਆਦਾ ਥੱਲੇ ਨਾ ਜਾਇਓ। ਇਹ ਇੱਕ Mahal ਤੋਂ ਬਈ ਦੂਜੇ Mahal ਤੱਕ ਜਾਣ ਦੇ ਰਾਹ ਗਏ, ਜਿਹੜੇ ਰਾਹ ਆਪਾਂ ਪਹਿਲਾਂ ਜਾ ਕੇ ਦੂਸਰੇ ਮਹਿਲਾਂ 'ਚ ਜਾ ਕੇ ਆਏ ਆ, ਕਿਲਿਆਂ 'ਚ, ਉਧਰ ਜਾਣ ਦੇ ਰਾਹ ਗਏ। ਆ ਇੱਥੇ ਤਾੜਦੇ ਹੋਣਗੇ ਹਰਪਾਲ ਕੈਦੀਆਂ ਨੂੰ, ਹਨਾ ਓਏ? ਲੈ ਬਾਈ, ਥੱਲੇ ਨੂੰ ਹੋਰ ਜਾਈ ਜਾਂਦੇ ਹੈਗੇ। ਵੈਸੇ ਤਾਂ ਉਹਨਾਂ ਨੇ ਕਿਹਾ ਸੀ ਬਾਹਲਾ ਥੱਲੇ ਨਾ ਜਾਇਓ। ਤੇ ਇੱਧਰ ਤਾਂ ਮੈਨੂੰ ਲੱਗਦਾ ਫੇਰ ਉੱਪਰ ਉਧਰ ਹੀ ਜਾਇਆ ਜਾਂਦਾ ਗਾ।
उधर बंद है, रास्ता नहीं है।
ਇੱਧਰ ਨੂੰ ਵੀ ਜਾਂਦਾ ਰਾਹ ਤੇ ਇੱਧਰ ਪਿੱਛੇ ਨੂੰ ਵੀ ਜਾਂਦਾ ਬਾਈ। ਤੇ ਅੱਗੇ ਜਿਹੜਾ ਰਾਹ ਹੈਗਾ ਬੰਦ ਹੈ, ਇੱਥੋਂ ਹੀ ਵਾਪਸ ਮੁੜਨਾ ਪਊਗਾ। ਇਹ ਉਹੀ ਸੁਰੰਗ ਆ ਜਿਹੜੀ ਇਸ ਕਿਲੇ ਤੋਂ ਦੂਸਰੇ ਕਿਲੇ ਦੇ ਵਿੱਚ ਜਾਂਦੀ ਹੈ।
ਇੱਥੋਂ ਵੀ ਬਾਈ ਤੁਸੀਂ ਜਿਹੜਾ ਬਾਹਰ ਦਾ ਵਿਊ ਹੈਗਾ, ਠੀਕ ਆ, ਉਹਦਾ ਥੋੜਾ ਨਜ਼ਾਰਾ ਲੈ ਸਕਦੇ ਹੋ। ਇਹ Mahal ਦੇ ਇੱਕ ਸਾਈਡ ਰਹਿ ਗਿਆ ਇਹ ਰਸਤਾ, ਬਾਹਰ ਜਾਣ ਦਾ ਰਾਹ ਹੀ ਆ ਮੈਨੂੰ ਲੱਗਦਾ ਇਹ। ਤੇ ਜਾਂਦੇ ਜਾਂਦੇ ਤੁਸੀਂ ਬਾਹਰ ਦਾ ਵਿਊ ਦੇਖਣਾਗਾ। ਸਰੰਗੀ ਵੀ ਸੁਣਾ ਦੀ।